ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਤੁਸੀਂ ਦਰਸ਼ਕੋ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਡੀ ਵੀਡੀਓ ਨੂੰ ਤੇ ਇਸੇ ਤਰ੍ਹਾਂ ਹੀ ਸਪੋਰਟ ਅਤੇ ਪਿਆਰ ਦਿੰਦੇ ਰਹੋ ਤੇ ਇਸੇ ਤਰ੍ਹਾਂ ਆਪਾਂ ਆਉਂਦੇ ਰਵਾਂਗੇ ਜੀ ਵੱਖ-ਵੱਖ ਤਰੀਕਿਆਂ ਦੀਆਂ ਵੀਡੀਓਜ਼ ਲੈ ਕੇ, ਕਿਉਂਕਿ ਜਿਹੜੀ ਮੇਰੀ ਵੀਡੀਓ ਹੁੰਦੀ ਉਹ ਪੁਰਾਣੇ ਕਲਚਰ ਤੇ ਬਹੁਤ ਜ਼ਿਆਦਾ ਹਨਾ ਆਉਂਦੀ ਹੈਗੀ ਹੈ ਤੇ ਮੈਂ ਇਸੇ ਤਰ੍ਹਾਂ ਹੀ ਆਉਂਦੀ ਰਹੂੰਗੀ ਜੀ ਹਨਾ। ਤੇ ਅਗਰ ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਸਕਿਪ ਨਾ ਕਰਿਓ। ਵੀਡੀਓ ਆਪਣਾ ਛੋਟਾ ਜਿਹਾ ਰਹਿਣ ਵਾਲਾ ਸੱਤ ਮਿੰਟਾਂ ਦਾ। ਤੇ ਅੱਜ ਆਪਾਂ ਦਰਸ਼ਕੋ ਕਰਾਂਗੇ ਕਲਾ ਦੀ ਗੱਲ। ਅੱਜ ਆਪਾਂ ਵੀਡੀਓ ਕਲਾ ਤੇ ਬਣਾਉਣ ਲੱਗੇ ਆ। ਤੇ ਜਿਹੜੀ ਕਲਾ ਹੁੰਦੀ ਹੈ ਬੰਦੇ 'ਚ ਨਾ, ਹਰ ਇੱਕ ਬੰਦੇ 'ਚ ਕਲਾ ਹੁੰਦੀ ਆ। ਆਹ ਨਹੀਂ ਮੈਂ ਕਹਿੰਦੀ ਵੀ ਮੇਰੇ 'ਚ ਹੀ ਕਲਾ ਹੈ, ਹਰ ਇੱਕ ਬੰਦੇ 'ਚ ਕਲਾ ਹੁੰਦੀ ਹੈ, ਵੱਖ-ਵੱਖ ਤਰੀਕਿਆਂ ਦੀ ਕਲਾ ਹੁੰਦੀ ਹੈ। ਤੇ ਉਸ ਅਗਰ ਕਲਾ, ਜਿਹੜੀ ਕਲਾ ਹੁੰਦੀ ਆ, ਉਸ ਨੂੰ ਅਗਰ ਹੱਲਾਸ਼ੇਰੀ ਦਿੱਤੀ ਜਾਵੇ, ਜੇ ਅਗਰ ਉਸ ਨੂੰ ਸਾਥ ਦਿੱਤਾ ਜਾਵੇ ਹੈ ਨਾ, ਤੇ ਉਹ ਉੱਭਰ ਕੇ ਬਹੁਤ ਵਧੀਆ ਦੁਨੀਆ ਦੇ ਸਾਹਮਣੇ ਆਉਂਦੀ ਹੈ। ਤੇ ਇਹੋ ਜਿਹੀ ਕਲਾ ਅੱਜ ਮੈਂ ਵੀ ਲੈ ਕੇ ਆਈ ਹਾਂ। ਕਿਹਦੀ ਹੈ ਉਹ ਕਲਾ? ਹੈ ਜੀ ਮੇਰੀ ਬੇਟੀ ਦੀ। ਕਿਉਂਕਿ ਜਿਹੜੀ ਕਲਾਕਾਰੀ ਹੁੰਦੀ ਆ ਇਨਸਾਨ ਦੇ ਵਿੱਚ, ਜੇ ਅਗਰ ਉਹ ਚਾਹੇ ਤਾਂ ਦੁਨੀਆ ਦੇ ਵਿੱਚ ਹੈ ਨਾ ਆਪਣਾ ਨਾਂ ਰੋਸ਼ਨ ਕਰ ਸਕਦਾ, ਆਪਣੇ ਪੇਰੈਂਟਸ ਦਾ, ਆਪਣੇ ਭੈਣ ਭਰਾ ਦਾ, ਆਪਣਾ ਹੈ ਨਾ। ਤੇ ਜੇ ਅਗਰ ਮਜਬੂਰੀਆਂ ਦੀ ਗੱਲ ਕਰੀਏ, ਹਾਂ ਮਜਬੂਰੀ ਦੀ ਵਜ੍ਹਾ ਦੇ ਨਾਲ ਕਲਾ ਜਿਹੜੀ ਦਬ ਜੇ ਤਾਂ ਕਹਿ ਨਹੀਂ ਸਕਦੇ। ਤੇ ਜੇ ਤੁਹਾਡੇ ਵੀ ਘਰ ਦੇ ਵਿੱਚ ਕੋਈ ਬੱਚਾ ਹੈਗਾ, ਕਿਸੇ ਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਸ਼ੌਂਕ ਹੈਗਾ, ਤਾਂ ਉਸਦੇ ਸ਼ੌਂਕ ਨੂੰ ਤੁਸੀਂ ਮਾਰੋ ਨਾ, ਮਰਨ ਨਾ ਦਿਓ ਹੈ ਨਾ। ਤੇ ਸਪੋਰਟ ਕਰਿਆ ਕਰੋ ਤੁਸੀਂ ਵੀ ਆਪਣੇ ਬੱਚਿਆਂ ਦੀ। ਤੇ ਅੱਜ ਮੈਂ ਦਿਖਾਉਣੀ ਭਾਈ ਤੁਹਾਨੂੰ ਮੇਰੀ ਕੁੜੀ ਦੀ ਜਿਹੜੀ ਕਲਾ ਹੈਗੀ ਹੈ, ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੀ ਚੀਜ਼ ਆ ਹਨਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਆਪਾਂ ਆਉਂਦੇ ਰਵਾਂਗੇ ਜੀ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਇੱਕ ਜਿਹੜੀ ਖੂਬਸੂਰਤ ਜੀ ਕਲਾ ਹੈਗੀ ਆ। ਸ਼ਾਇਦ ਮੈਂ ਫੇਸਬੁੱਕ ਜਿਹੜਾ ਮੇਰਾ ਚੈਨਲ ਹੈ ਉਹਦੇ 'ਚ ਮੈਂ ਵੀਡੀਓ ਅਪਲੋਡ ਵੀ ਕਰ ਰੱਖੀ ਹੈ ਤੇ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਨਹੀਂ ਤਾਂ ਅੱਜ ਤੁਸੀਂ YouTube ਤੇ ਇਸ ਕਲਾ ਦੀ ਵੀਡੀਓ ਜ਼ਰੂਰ ਦੇਖੋ। ਆਜੋ ਜੀ ਦਿਖਾਉਂਦੇ ਫਿਰ ਕਲਾ। ਹਾਂਜੀ, ਇਹ ਜਿਹੜੀਆਂ ਕਿਤਾਬਾਂ ਕਾਪੀਆਂ ਜਿਹੜੀਆਂ, ਇਹ ਮੇਰੀ ਬੇਟੀ ਨੇ ਮੀਸ਼ੋ ਤੋਂ ਤੇ ਕੁਛ ਵੈਸੇ ਖਰੀਦੀਆਂ, ਤੇ ਵੈਸੇ ਉਹ ਘਰੇ ਹੈ ਨਹੀਂ ਗੀ ਅੱਜ, ਮੈਂ ਇਸ ਕਰਕੇ ਦਿਖਾਈ ਜਾਂਦੀ ਹਾਂ ਤੁਹਾਨੂੰ ਹਨਾ। ਨਹੀਂ ਤਾਂ ਉਹ ਕਹਿ ਰਹੀ ਸੀ ਮੰਮੀ ਮੇਰਾ ਕੰਮ ਕੁਛ ਕੁਛ ਅਧੂਰਾ ਹੈਗਾ ਤੇ ਤੁਸੀਂ ਦਰਸ਼ਕਾਂ ਦੇ ਸਾਹਮਣੇ ਹਜੇ ਮੇਰੀ ਜਿਹੜੀ ਕਲਾ ਉਹਨੂੰ ਲੈ ਕੇ ਨਾ ਆਏ। ਤੇ ਹੁਣ ਉਹ ਘਰੇ ਹੈ ਨਹੀਂ ਤੇ ਮੈਂ ਚੋਰੀ ਚੋਰੀ ਨਾਲ ਤੁਹਾਨੂੰ ਉਹਦੀ ਕਲਾ ਵਿਖਾਈ ਜਾਂਦੀ, ਠੀਕ ਹੈ ਜੀ। ਤੇ ਪੇਂਟਿੰਗ ਦੀ ਕਲਾ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਜੀ ਕਲਾ ਹੈ ਨਾ, ਕਿੰਨੀ ਖੂਬਸੂਰਤ ਪੇਂਟਿੰਗ ਕਰਦੀ ਆ। ਹਰ ਇੱਕ ਜਿਹੜਾ ਡਿਜ਼ਾਈਨ ਹੈ, ਪੇਂਟਿੰਗ ਹੈ ਜਿਹੜੀ, ਬਹੁਤ ਸੋਹਣੀ ਕਰੀ ਆ। ਤੇ ਚਾਹੇ ਮੇਰੀ ਬੱਚੀ ਨੇ ਕਰੀ ਹੈ, ਮੈਨੂੰ ਇਸ ਕਰਕੇ ਸੋਹਣੀ ਲੱਗਦੀ ਆ। ਤੇ ਤੁਸੀਂ ਵੀ ਜ਼ਰੂਰ ਦੱਸਿਓ। ਤੇ ਆਪਾਂ ਇਹਦੇ ਨਾਲ ਨਾਲ ਹੋਰ ਵੀ ਤੁਹਾਨੂੰ ਪੇਂਟਿੰਗ ਵਿਖਾਵਾਂਗੇ। ਇਹਨੂੰ ਆਪਾਂ ਇੱਥੇ ਹੀ ਰੱਖ ਲਾਂਗੇ ਕੋਲੇ। ਤੇ ਅੱਜ ਪਹਿਲੇ ਨੰਬਰ ਤੇ ਆਇਆ ਜੀ ਗੁਲਦਸਤਾ। ਬੜਾ ਪਿਆਰਾ ਜਿਹਾ ਜਿਹੜਾ ਗੁਲਦਸਤਾ ਬਣਾਇਆ ਹੈਗਾ, ਬੜੇ ਖੂਬਸੂਰਤ ਲੱਗ ਰਹੇ। ਤੇ ਐਵੇਂ ਤਾਂ ਲੱਗ ਨਹੀਂ ਰਿਹਾ ਵੀ ਇਹ ਨਕਲੀ ਆ, ਕਿਉਂਕਿ ਹਜੇ ਉਸਨੇ ਹੋਰ ਇਹਦੇ ਵਿੱਚ ਰੰਗ ਭਰਨੇ ਆ। ਤੇ ਮੈਨੂੰ ਸੋਹਣੇ ਲੱਗੇ, ਮੈਂ ਇਸ ਕਰਕੇ ਮੈਂ ਕਿਹਾ ਚਲੋ ਮੈਂ ਸ਼ੋਅ ਕਰ ਹੀ ਦੇਵਾਂ ਹਨਾ, ਕਿਉਂਕਿ ਮੈਨੂੰ ਐਵੇਂ ਜਿਹੇ ਹੋ ਰਿਹਾ ਸੀ ਮੈਂ ਫਟਾਫਟ ਕਰਾਂ, ਉਹ ਹੈ ਨਹੀਂ ਗੀ ਘਰੇ, ਇਸ ਲਈ। ਤੇ ਕੁਛ ਕੁ ਜਿਹੜੀਆਂ ਮੂਰਤੀਆਂ ਆਪਾਂ ਉਹ ਵੀ ਤੁਹਾਨੂੰ ਵਿਖਾਵਾਂਗੇ। ਕਾਪੀ ਕਾਫੀ ਵੱਡੀ ਆ, ਦੇਖ ਸਕਦੇ ਹੋ ਕਿੰਨੀ ਪਿਆਰੀ ਜਿਹੜੀ ਮੂਰਤੀ ਹੈ ਉਹ ਬਣਾਈ ਆ। ਤੇ ਬਹੁਤ ਹੀ ਜਿਹੜੀ ਸੋਹਣੀ ਕਲਾ ਹੈ, ਦੇਖ ਸਕਦੇ ਹੋ ਤੁਸੀਂ ਭੋਲੇ ਸ਼ੰਕਰ ਦੀ ਤਸਵੀਰ ਬਣਾਈ ਆ ਤੇ ਮੈਨੂੰ ਬਹੁਤ ਸੋਹਣੀ ਲੱਗੀ ਇਹ। ਤੇ ਇੱਕ ਇੱਕ ਕਰਕੇ ਮੈਂ ਤੁਹਾਨੂੰ ਤਸਵੀਰ ਦਿਖਾ ਰਹੀ ਹਾਂ ਜੀ। ਪਾਰ ਪਾਰਵਤੀ ਦੀ ਤਸਵੀਰ ਕੋਰੀ ਆ ਤੇ ਬਹੁਤ ਪਿਆਰੀ ਜਿਹੜੀ ਪੇਂਟਿੰਗ ਹੈ, ਦੇਖ ਸਕਦੇ ਤੁਸੀਂ। ਆਪਾਂ ਤੁਹਾਨੂੰ ਨੇੜੇ ਨੇੜੋਂ ਹਨਾ ਕੈਮਰਾ ਕਰਕੇ ਦਿਖਾਉਂਦੇ ਰਵਾਂਗੇ। ਤੇ ਬਾਕੀ ਬੱਚਾ ਜੇ ਜਿਹਾ ਵੀ ਸ਼ੌਂਕ ਰੱਖਦਾ ਨਾ, ਉਹਨੂੰ ਪੂਰਾ ਕਰਨ ਦਿਆ ਕਰੋ। ਕ੍ਰਿਸ਼ਨ ਸਾਹਿਬ ਬਣਾਏ ਆ ਜੀ, ਜੈ ਸ਼੍ਰੀ ਕ੍ਰਿਸ਼ਨ। ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ। ਤੇ ਬਹੁਤ ਪਿਆਰੀ ਤਸਵੀਰ ਹੈ। ਤੇ ਇਸ ਤੇ ਰਾਧਾ ਰਾਣੀ ਆ ਗਈ ਹੈ ਜੀ, ਕਿਉਂਕਿ ਹਜੇ ਸ਼ੁਰੂਆਤ ਹੈ, ਪੇਂਟਿੰਗ ਦੀ ਸ਼ੁਰੂਆਤ ਹੈ, ਇਸ ਕਰਕੇ ਜਿਹੜੀਆਂ ਤਸਵੀਰਾਂ ਊਟ ਪਟੰਗ ਵੀ ਬਣ ਰਹੀਆਂ ਕੁਛ ਕੁਛ, ਪਰ ਜਿਵੇਂ ਸ਼ੁਰੂਆਤ ਹੈ ਨਾ ਉਸ ਦੇ ਹਿਸਾਬ ਨਾਲ ਬਹੁਤ ਸੋਹਣੀ ਤਸਵੀਰ ਬਣੀ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਜੀ ਮਾਂ ਬੇਟੀ ਦੀ ਤਸਵੀਰ, ਮਾਂ ਪੁੱਤ ਕਹਿ ਲਓ, ਮਾਂ ਬੇਟੀ ਕਹਿ ਲਓ। ਦੇਖੋ ਬਹੁਤ ਹੀ ਖੂਬਸੂਰਤ ਹੈ ਜਿਹੜੀ ਇਹ ਪੇਂਟਿੰਗ ਹੈ। ਮਾਂ ਬੇਟੀ ਦੀ ਤਸਵੀਰ, ਮੈਨੂੰ ਕਹਿ ਰਹੀ ਸੀ ਵੀ ਮਾਂ ਬੇਟੀ ਦੀ ਤਸਵੀਰ ਹੈ ਨਾ, ਕਿਉਂਕਿ ਮੈਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ, ਉਹ ਵੀ ਮੈਨੂੰ ਬਹੁਤ ਪਿਆਰ ਕਰਦੀ ਹੈ, ਇਸ ਕਰਕੇ। ਤੇ ਇਹ ਵੀ ਮੈਨੂੰ ਸਭ ਤੋਂ ਸੋਹਣੀ ਲੱਗੀ ਪੇਂਟਿੰਗ।
ਤੇ ਲਾਸਟ 'ਚ ਆਪਾਂ ਤੁਹਾਨੂੰ ਦਿਖਾਵਾਂਗੇ। ਹਜੇ ਪਤਾ ਨਹੀਂ ਉਹਨੇ ਕਿਹੜੀਆਂ ਕਿਹੜੀਆਂ ਪੇਂਟਿੰਗਾਂ ਬਣਾਉਣੀਆਂ, ਕਿਹੜੀ ਕਿਹੜੀ ਤਸਵੀਰ ਹਜੇ ਉਸਨੇ ਹੈ ਨਾ ਬਣਾ ਕੇ ਵਿਖਾਉਣੀ ਆ। ਤੇ ਲਾਸਟ ਤੁਸੀਂ ਜ਼ਰੂਰ ਦੇਖੋ ਜੀ। ਇਹ ਹੈ ਜੀ ਲਾਸਟ ਦੀ ਵੀਡੀਓ, ਜੈ ਹਨੂਮਾਨ, ਹਨਾ, ਤੇ ਤਸਵੀਰ ਕੋਰੀ ਹੈ ਜੀ ਹਰ ਹਨੂਮਾਨ ਜੀ ਦੀ। ਤੇ ਬਹੁਤ ਹੀ ਪਿਆਰੀ ਜਿਹੜੀ ਪੇਂਟਿੰਗ ਹੈ, ਬਹੁਤ ਹੀ ਸੋਹਣੀ ਪੇਂਟਿੰਗ ਹੈ। ਤੇ ਮੈਨੂੰ ਤਾਂ ਦਰਸ਼ਕੋ ਬਹੁਤ ਸੋਹਣੀ ਲੱਗੀ ਇਹ ਪੇਂਟਿੰਗ। ਤੇ ਜੇ ਅਗਰ ਤੁਹਾਨੂੰ ਵਧੀਆ ਲੱਗੀ ਮੇਰੀ ਬੇਟੀ ਦੀ ਕਲਾ ਹੈ ਜਿਹੜੀ, ਹੈ ਨਾ, ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਤੇ ਬਾਕੀ ਇਸੇ ਤਰ੍ਹਾਂ ਹੀ ਬਣੇ ਰਹੋ ਜੀ ਸਾਡੇ ਚੈਨਲ ਦੇ ਨਾਲ, ਤੇ ਆਪਾਂ ਆਉਂਦੇ ਰਵਾਂਗੇ ਜੀ ਫਿਰ। ਤੇ ਹੁਣ ਜਿਹੜਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਤੇ ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।